ਕਿਸਾਨ ਲੀਡਰਾਂ ਨੂੰ ਡਿਟੇਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਕਲੀਅਰ ਕੀਤਾ ਜਾ ਰਿਹਾ ਹੈ। ਕਿਸਾਨ ਇੱਥੋਂ ਭੇਜ ਦਿੱਤੇ ਗਏ ਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਪਹੁੰਚੀ ਸੀ ਮੌਕੇ ਦੇ ਉੱਪਰ ਔਰ ਜਿਹੜੀ ਸ਼ੰਭੂ ਬਾਰਡਰ ਦੀ ਸਟੇਜ ਸੀ, ਉਹ ਦੇਖ ਸਕਦੇ ਹੋ ਤੁਸੀਂ ਕਿ ਸ਼ੰਭੂ ਬਾਰਡਰ ਦੀ ਸਟੇਜ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਮੌਕੇ ਦੇ ਉੱਪਰ। ਸ਼ੰਭੂ ਬਾਰਡਰ ਤੇ ਅਸੀਂ ਸ਼ੰਭੂ ਬਾਰਡਰ ਤੋਂ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿੱਥੇ ਮੌਕੇ ਦੇ ਉੱਪਰ ਪੁਲਿਸ ਦੀ ਭਾਰੀ ਨਫਰੀ ਹੈ। ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਜਵਾਨ ਮੌਕੇ ਦੇ ਉੱਪਰ ਤਾਇਨਾਤ ਨੇ ਔਰ ਇਸ ਤਰੀਕੇ ਦੇ ਨਾਲ ਦੋ ਵੱਡੀਆਂ ਜੇਸੀਬੀ ਮਸ਼ੀਨਾਂ ਚੱਲ ਰਹੀਆਂ ਨੇ। ਇਸੇ ਸਟੇਜ ਤੋਂ ਅਨਾਉਂਸਮੈਂਟਸ ਹੁੰਦੀਆਂ ਸੀਗੀਆਂ। ਸ਼ੰਭੂ ਬਾਰਡਰ ਦੀ ਸਟੇਜ ਆ ਜਿੱਥੋਂ ਜਿਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਇਸ ਨੂੰ ਤੋੜ ਕੇ ਹੁਣ ਪਾਸੇ ਕੀਤਾ ਜਾ ਰਿਹਾ। ਜਿਹੜੇ ਸ਼ੈੱਡ ਸੀਗੇ, ਇਹਨਾਂ ਨੂੰ ਤੋੜ ਕੇ ਪਾਸੇ ਕੀਤਾ ਜਾ ਰਿਹਾ, ਪਰਾਂ ਸੁੱਟਿਆ ਜਾ ਰਿਹਾ ਇਸ ਨੂੰ। ਤਾਂ ਇਹ ਦੇਖਿਆ ਜਾ ਸਕਦਾ ਕਿ ਮੌਕੇ ਦਾ ਮਾਹੌਲ ਕੀ ਹੈ। ਤਾਂ ਪੂਰਾ ਹਾਈਵੇ ਕਲੀਅਰ ਕਰ ਦਿੱਤਾ ਗਿਆ, ਪੂਰਾ ਰੂਟ ਕਲੀਅਰ ਕਰ ਦਿੱਤਾ ਗਿਆ, ਪੂਰਾ ਹਾਈਵੇ ਕਲੀਅਰ ਕਰ ਦਿੱਤਾ ਗਿਆ ਹੈ ਮੌਕੇ ਦੇ ਉੱਪਰ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਦੀ ਇਸ ਸਟੇਜ ਤੋਂ ਸੁਨੇਹੇ ਲਾਏ ਜਾਂਦੇ ਸੀ ਕਿਸਾਨ ਆਗੂਆਂ ਨੂੰ, ਕਿਸਾਨ ਲੀਡਰਾਂ ਨੂੰ, ਤਾਂ ਹੁਣ ਇਹ ਸਟੇਜ ਜਿਹੜੀ ਹੈ ਇਹ ਟੁੱਟ ਚੁੱਕੀ ਹੈ ਪੂਰੀ, ਕਿਉਂਕਿ ਇਹ ਸਟੇਜ ਜਿਹੜੀ ਹੈ ਇਸ ਨੂੰ ਹਟਾ ਦਿੱਤਾ ਗਿਆ ਸੜਕ ਤੋਂ। ਤਾਂ ਜਿੱਥੇ ਇੱਕ ਪਾਸੇ ਬਹੁਤ ਸਾਰੇ ਟਰੈਕਟਰ ਟਰਾਲੀਆਂ ਵਾਲਾ ਅਸੀਂ ਜਾ ਕੇ ਦੇਖ ਕੇ ਆਏ ਹਾਂ, ਤਾਂ ਉੱਥੇ ਕਿਸਾਨ ਕੋਈ ਨਜ਼ਰ ਨਹੀਂ ਆਇਆ ਕਿਉਂਕਿ ਡਿਟੇਨ ਕਰ ਲਿਆ ਗਿਆ ਜ਼ਿਆਦਾਤਰ ਕਿਸਾਨਾਂ ਨੂੰ। ਕੁਝ ਇੱਕ ਕਿਸਾਨ ਲੀਡਰ ਜਿਹੜੇ ਸੀਗੇ, ਉਹਨਾਂ ਨੂੰ ਪਹਿਲਾਂ ਡਿਟੇਨ ਕੀਤਾ ਗਿਆ, ਹਿਰਾਸਤ ਦੇ ਵਿੱਚ ਲਿਆ ਗਿਆ ਸੀ ਜਦੋਂ ਮੌਕੇ ਤੇ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਔਰ ਮੀਟਿੰਗ ਤੋਂ ਬਾਅਦ ਜਦੋਂ ਆ ਰਹੇ ਸੀਗੇ ਡੱਲੇਵਾਲ ਤੇ ਪੰਧੇਰ, ਉਹਨਾਂ ਨੂੰ ਸਣੇ ਕਈ ਕਿਸਾਨ ਲੀਡਰਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਫਿਰ ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਬਾਰਡਰ ਵੱਲ ਕੂਚ ਕੀਤਾ ਪੁਲਿਸ ਨੇ, ਜਿਸ ਤੋਂ ਬਾਅਦ ਦੀ ਇਹ ਤਸਵੀਰ ਹੁਣ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਸ਼ੰਭੂ ਬਾਰਡਰ ਪੂਰਾ ਖਾਲੀ ਕਰਵਾ ਦਿੱਤਾ ਗਿਆ ਪੁਲਿਸ ਦੇ ਵੱਲੋਂ, ਕਿਉਂਕਿ ਪੰਜਾਬ ਸਰਕਾਰ ਨੇ ਤਰਕ ਦਿੱਤਾ ਕਿ ਅਸੀਂ ਕਿਹਾ ਸੀ ਕਿਸਾਨਾਂ ਨੂੰ ਕਿ ਤੁਸੀਂ ਰੂਟ ਕਲੀਅਰ ਕਰਨ ਦੇ ਬਾਰੇ ਸੋਚੋ ਕੁਝ, ਕਿਉਂਕਿ ਸ਼ੰਭੂ ਤੇ ਖਨੌਰੀ ਦੋ ਮੇਨ ਹਾਈਵੇ ਜਿਹੜੇ ਕਨੈਕਟ ਕਰਦੇ ਆ ਪੰਜਾਬ ਨੂੰ ਦਿੱਲੀ ਦੇ ਨਾਲ, ਤਾਂ ਉੱਥੋਂ ਵਪਾਰੀ ਆਉਣ ਚ ਕਤਰਾ ਰਿਹਾ, ਟਰੱਕਾਂ ਵਾਲਿਆਂ ਨੂੰ ਭਾੜਾ ਬਹੁਤ ਜ਼ਿਆਦਾ ਪੈ ਰਿਹਾ, ਵਪਾਰ ਦਾ ਨੁਕਸਾਨ ਹੋ ਰਿਹਾ ਔਰ ਇਸ ਕਰਕੇ ਅਸੀਂ ਚਾਹੁੰਦੇ ਕਿ ਖਾਲੀ ਕਰੋ। ਤਾਂ ਫਿਰ ਹੁਣ ਖਾਲੀ ਕਰਵਾ ਦਿੱਤਾ ਗਿਆ। ਤਾਂ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਇਸ ਨੂੰ ਖਾਲੀ ਕਰਵਾ ਦਿੱਤਾ ਗਿਆ। ਜਿਹੜਾ ਖਨੌਰੀ ਬਾਰਡਰ ਵਾਲਾ ਧਰਨਾ ਸੀ ਉਸ ਨੂੰ ਵੀ, ਜਿਹੜਾ ਸ਼ੰਭੂ ਬਾਰਡਰ ਵਾਲਾ ਧਰਨਾ ਸੀਗਾ ਉਸ ਨੂੰ ਵੀ, ਜਿੱਥੇ ਇੱਕ ਪਾਸੇ ਕਿਸਾਨਾਂ ਨੂੰ ਹਟਵਾ ਦਿੱਤਾ ਗਿਆ ਹੈ, ਟਰੈਕਟਰ ਟਰਾਲੀਆਂ ਜਿਹੜੀਆਂ ਉਹਨਾਂ ਦੀਆਂ ਇੱਕ ਯਾਰਡ ਬਣਾਇਆ ਗਿਆ, ਉੱਥੇ ਲਿਜਾਈਆਂ ਜਾਣਗੀਆਂ। ਆਪੋ ਆਪਣੇ ਸਾਧਨ ਦਿਖਾ ਕੇ, ਸਾਧਨਾਂ ਦੇ ਜਿਹੜੇ ਕਾਗਜ਼ ਦਿਖਾ ਕੇ ਕਿਸਾਨ ਉੱਥੋਂ ਲਿਜਾ ਸਕਣਗੇ ਆਪੋ ਆਪਣੇ ਸਾਧਨਾਂ ਨੂੰ ਯਾਰਡ ਚੋਂ। ਤਾਂ ਉੱਥੇ ਹੀ ਜਿਹੜਾ ਬਾਕੀ ਦਾ, ਜਿੱਦਾਂ ਕਿਸੇ ਨੇ ਘਰ ਪਾ ਲਏ ਸੀ, ਕਿਸੇ ਨੇ ਹੱਟਸ ਪਾ ਲਈਆਂ ਸੀਗੀਆਂ, ਤਾਂ ਉਹਨਾਂ ਨੂੰ ਵੀ ਮੌਕੇ ਦੇ ਉੱਪਰੋਂ ਵੱਡੀਆਂ ਜੇਸੀਬੀ ਮਸ਼ੀਨਾਂ ਦੇ ਨਾਲ ਹਟਾ ਦਿੱਤਾ ਗਿਆ। ਤਾਂ ਹੁਣ ਉਧਰਲੇ ਬੰਨੇ ਟਰੈਕਟਰ ਹਟਾਉਣ ਦਾ ਵੀ ਕੰਮ ਸ਼ੁਰੂ ਕਰ ਦਿੱਤਾ। ਤਾਂ ਅੱਜ ਰਾਤ ਨੂੰ ਪੁਲਿਸ ਦੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਸਾਧਨਾਂ ਨੂੰ ਮੌਕੇ ਦੇ ਉੱਪਰੋਂ ਹਟਾ ਦਿੱਤਾ ਜਾਵੇ, ਵੱਧ ਤੋਂ ਵੱਧ ਟਰੈਕਟਰ, ਵੱਧ ਤੋਂ ਵੱਧ ਟਰਾਲੀਆਂ ਨੂੰ ਮੌਕੇ ਤੋਂ ਹਟਾ ਦਿੱਤਾ ਜਾਵੇ। ਤਾਂ ਇਹ ਕੋਸ਼ਿਸ਼ ਹੈਗੀ ਆ ਪੰਜਾਬ ਪੁਲਿਸ ਦੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਨਫਰੀ ਦੇਖੀ ਜਾ ਸਕਦੀ ਹੈ। ਇਸ ਪਾਸੇ ਪੁਲਿਸ ਵੱਡੀ ਗਿਣਤੀ ਦੇ ਵਿੱਚ ਮੌਕੇ ਦੇ ਉੱਪਰ ਤਾਇਨਾਤ ਹੈ।
ਤਾਂ ਉੱਥੇ ਹੀ ਡੀਆਈਜੀ ਹਰਮਨਵੀਰ ਗਿੱਲ ਵੀ ਦੱਸ ਕੇ ਗਏ ਆ ਕਿ ਅਸੀਂ ਕਿਹਾ ਕਿਸਾਨਾਂ ਨੂੰ, ਜਿਸ ਤੋਂ ਬਾਅਦ ਫਿਰ ਉਹਨਾਂ ਨੂੰ ਹਟਾ ਦਿੱਤਾ ਗਿਆ। ਤਾਂ ਇਹ ਜਾਣਕਾਰੀ ਡੀਆਈਜੀ ਹਰਮਨਵੀਰ ਗਿੱਲ ਦੇ ਵੱਲੋਂ ਸਾਂਝੀ ਕੀਤੀ ਗਈ ਸੀ। ਹੁਣ ਪੰਜਾਬ ਪੁਲਿਸ ਦੇ ਸੀਨੀਅਰ ਅਫਸਰ ਆਉਂਦੇ ਹੋਏ ਵੀ ਇਸ ਪਾਸੇ ਨਜ਼ਰ ਆ ਰਹੇ ਆ, ਤਾਂ ਕੋਸ਼ਿਸ਼ ਵੀ ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕਿ ਉਹ ਕੀ ਕਹਿੰਦੇ ਆ ਇਸ ਨੂੰ ਲੈ ਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਮੌਕੇ ਦੇ ਉੱਪਰ ਮੌਕਾ ਮੁਆਇਨਾ ਕਰਨ ਦੇ ਲਈ ਪੁਲਿਸ ਦੇ ਸੀਨੀਅਰ ਅਫਸਰ ਮੌਕੇ ਦੇ ਉੱਪਰ ਪਹੁੰਚਦੇ ਹੋਏ ਨਜ਼ਰ ਆ ਰਹੇ ਆ। ਤਾਂ ਐਸਐਸਪੀ ਨਾਨਕ ਸਿੰਘ ਮੌਕੇ ਦੇ ਉੱਪਰ ਨੇ, ਉਹਨਾਂ ਦੇ ਵੱਲੋਂ ਵੀ ਜਾਇਜ਼ਾ ਲਿਆ ਜਾ ਰਿਹਾ ਮੌਕੇ ਦੇ ਹਾਲਾਤਾਂ ਦਾ। ਤਾਂ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਮੌਕੇ ਦੇ ਉੱਪਰ ਨੇ, ਉਹਨਾਂ ਦੇ ਵੱਲੋਂ ਵੀ ਕੁਝ ਡਿਟੇਲਸ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਾਂ
ਭਾਜੀ ਦੇਖੋ, कोई बात नहीं।
ਵੇਟ ਕਰ ਰਹੇ ਸੀ, ਵੇਟ ਕਰ ਰਹੇ ਸੀ ਸਰ। कि क्या कार्रवाई हुई, कितने फोर्स आई है उस
एक मिनट नहीं, मेरी बात सुन लो। जब कोई सीनियर ऑफिसर बाइट दे गए हैं तो उसके बाद मेरी नहीं बनती।
सीनियर थे नहीं हमारे में।
डी आई जी साहब दे गए हैं बाइट, सबको दे गए हैं।
ਤਾਂ ਐਸਐਸਪੀ ਨਾਨਕ ਸਿੰਘ ਕਹਿੰਦੇ ਕਿ ਡੀਆਈਜੀ ਸਾਹਿਬ ਨੇ ਬਰੀਫ ਕਰ ਦਿੱਤਾ।
ਅਸੀਂ ਲੇਟ
ਸਰ, ਕੋਈ ਵਹੀਕਲਸ ਦੇ ਬਾਰੇ ਕਿੰਨੇ ਕਿੰਨੇ ਕੁ ਵਹੀਕਲਸ ਨੇ ਜਿਨ੍ਹਾਂ ਨੂੰ ਜਿਵੇਂ ਹਟਾਉਣ ਦਾ ਡੀਆਈਜੀ ਸਾਹਿਬ ਨੇ ਕਿਹਾ ਸੀਗਾ, ਕਿੰਨੇ ਕੁ ਵਹੀਕਲਸ?
ਵਹੀਕਲਸ ਜਿਵੇਂ ਡੀਆਈਜੀ ਸਾਹਿਬ ਨੇ ਦੱਸਿਆ ਸੀਗਾ, ਇੱਥੇ ਜਿੰਨੇ ਵੀ ਵਹੀਕਲਸ ਹੋਣਗੇ ਉਹਨਾਂ ਸਾਰਿਆਂ ਨੂੰ ਇੱਥੋਂ ਕਲੀਅਰ ਕੀਤਾ ਜਾਊਗਾ। ਰੋਡ ਨੂੰ ਬਿਲਕੁਲ ਸਪਿਕ ਐਂਡ ਸਪੈਨ ਕੀਤਾ ਜਾਊਗਾ। ਜਿਵੇਂ ਰੋਡ ਮਤਲਬ ਇਦਾਂ ਲੱਗੂਗੀ ਸਵੇਰ ਤੱਕ ਕਿ ਇੱਥੇ ਕੋਈ ਧਰਨਾ ਨਹੀਂ ਸੀ। ਇਹਨੂੰ ਬਿਲਕੁਲ ਕਲੀਅਰ ਕੀਤਾ ਜਾਊਗਾ, ਸਾਫ਼ ਕੀਤਾ ਜਾਊਗਾ। ਜਿਹੜਾ ਵੀ ਸਟਰਕਚਰ ਹੋਏਗਾ ਉਹਨੂੰ ਰਿਮੂਵ ਕੀਤਾ ਜਾਊਗਾ।
ਦੋਨੇ ਸਾਈਡਾਂ ਸਾਫ਼ ਕੀਤੀਆਂ ਜਾ ਰਹੀਆਂ ਨੇ ਰੋਡ ਦੀਆਂ?
ਬਿਲਕੁਲ ਜੀ, ਦੋਵੇਂ ਰੋਡਸ, ਸਰਵਿਸ ਰੋਡ ਬਿਲਕੁਲ ਸਾਰਾ ਕੁਝ ਖਾਲੀ ਹੋਊਗਾ। ਜਿਵੇਂ ਮੈਂ ਕਿਹਾ ਕਿ ਇਦਾਂ ਦੀ ਰੋਡ ਲੱਗੂਗੀ ਸਵੇਰ ਕਿ ਇੱਥੇ ਕੋਈ ਧਰਨਾ ਸੀਗਾ ਹੀ ਨਹੀਂ ਕਦੀ ਵੀ।
ਕਿੰਨੇ ਕਿਸਾਨ ਡਿਟੇਨ ਕੀਤੇ ਗਏ ਨੇ ਜੀ ਇੱਥੋਂ, ਮਿਲੇ ਆ ਕੁਝ?
ਕੁਝ ਕਿਸਾਨਾਂ ਨੇ ਵਿਲਿੰਗਨੈਸ ਦਿੱਤੀ ਸੀ ਕਿ ਸਾਨੂੰ ਇੱਥੋਂ ਬੱਸਾਂ 'ਚ ਬਿਠਾ ਕੇ ਲੈ ਜਾਓ, because ਉਹਨਾਂ ਕੋਲ ਸਾਧਨ ਨਹੀਂ ਸੀ। ਸੋ ਉਹਨਾਂ ਨੂੰ ਬੱਸਾਂ 'ਚ ਬਿਠਾ ਕੇ ਲੈ ਕੇ ਗਏ ਆ। ਅੱਗੇ ਬੱਸਾਂ 'ਚ ਬਿਠਾ ਕੇ ਉਹਨਾਂ ਨੂੰ ਉਹਨਾਂ ਦੇ ਘਰ ਭੇਜਾਂਗੇ। ਜਿਹੜਾ ਕੋਈ ਰੈਜ਼ਿਸਟ ਕਰੂਗਾ ਉਹਨੂੰ ਫਿਰ ਡਿਟੇਨ ਕੀਤਾ ਜਾਊਗਾ।
ਤੇ ਸਰ, ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਹਰਿਆਣਾ ਨੇ ਬੰਦ ਕੀਤਾ, ਉਹਨੂੰ ਕਿਵੇਂ ਅਗਲਾ ਕਰੀਏ ਖੋਲ੍ਹਣ ਵਾਸਤੇ?
ਹਰਿਆਣਾ ਪੁਲਿਸ ਨਾਲ ਅਸੀਂ ਰੈਗੂਲਰਲੀ ਇਨ ਟੱਚ ਹਾਂ ਤੇ ਇੱਕ ਵਾਰੀ ਜਦੋਂ ਸਾਡੀ ਇੱਧਰੋਂ ਕਲੀਅਰੈਂਸ ਹੋ ਜੂਗੀ, ਨਾਲ ਦੀ ਨਾਲ ਹੀ ਉਹ ਵੀ ਆਪਣਾ ਕੰਮ ਸ਼ੁਰੂ ਕਰ ਦੇਣਗੇ ਤੇ ਉੱਧਰੋਂ ਵੀ ਖੋਲ੍ਹਿਆ ਜਾਊਗਾ।
ਫੋਰਸ ਦਾ ਤਾਂ ਨਹੀਂ ਸਰ ਤੁਹਾਨੂੰ ਯੂਜ਼ ਕਰਨਾ ਪਿਆ ਮੌਕੇ ਦੇ ਉੱਪਰ?
ਨਹੀਂ, ਕੋਈ ਯੂਜ਼ ਆਫ ਫੋਰਸ ਦੀ ਸਾਨੂੰ ਲੋੜ ਨਹੀਂ ਪਈ। ਜਿਹੜੇ ਸਾਡੇ ਕਿਸਾਨ ਭਰਾ ਸੀ ਉਹਨਾਂ ਨੇ ਸਾਨੂੰ ਬਹੁਤ ਕੋਆਪਰੇਟ ਕੀਤਾ ਤੇ ਕੋਆਪਰੇਟ ਕਰਕੇ ਉਹ ਆਪ ਹੀ ਬੱਸਾਂ 'ਚ ਬੈਠ ਕੇ ਤੇ ਚਲੇ ਗਏ।
ਠੀਕ ਹੈ ਸਰ, thank you. ਤਾਂ ਐਸਐਸਪੀ ਡਾਕਟਰ ਨਾਨਕ ਸਿੰਘ ਸੀਗੇ, ਉਹਨਾਂ ਨੇ ਬਰੀਫ ਕੀਤਾ। ਉਹਨਾਂ ਨੇ ਕਿਹਾ ਕਿ ਕਿਸੇ ਮੌਕੇ ਦੇ ਉੱਪਰ ਜਿਹੜੀ ਰੋਡ ਆ ਇਹ ਇਸ ਤਰ੍ਹਾਂ ਕਲੀਅਰ ਹੋ ਜੂਗੀ ਰਾਤ ਰਾਤ ਚ, ਲੱਗੂਗਾ ਹੀ ਨਹੀਂ ਕਿ ਸ਼ਾਇਦ ਜਿੱਦਾਂ ਕੋਈ ਇੱਥੇ ਧਰਨਾ ਵੀ ਹੋਊਗਾ। ਤਾਂ ਪੂਰਾ ਰੋਡ ਕਲੀਅਰ ਕੀਤਾ ਜਾ ਰਿਹਾ। ਸ਼ੰਭੂ ਬਾਰਡਰ ਦਾ ਧਰਨਾ ਅੱਜ ਪੂਰੀ ਰਾਤ ਦੇ ਵਿੱਚ ਚੁੱਕਿਆ ਜਾਏਗਾ, ਤਾਂ ਟਰੈਕਟਰ ਟਰਾਲੀਆਂ ਨੂੰ ਇੱਥੋਂ ਰਾਤ ਰਾਤ ਦੇ ਵਿੱਚ ਹਟਾ ਦਿੱਤਾ ਜਾਏਗਾ। ਤਾਂ ਸ਼ੰਭੂ ਬਾਰਡਰ ਤੋਂ ਕਿਸਾਨਾਂ ਨੂੰ ਹਟਾਇਆ ਜਾ ਰਿਹਾ। ਮਾਹੌਲ ਅਸੀਂ ਦਿਖਾ ਰਹੇ ਹਾਂ ਕਿ ਕੀ ਹੈ। ਸ਼ੰਭੂ ਬਾਰਡਰ ਤੋਂ ਟਰੈਕਟਰ ਟਰਾਲੀਆਂ ਨੂੰ ਇੱਥੋਂ ਹਟਾਇਆ ਜਾ ਰਿਹਾ। ਹੁਣ ਇਹ ਹੈਗੇ ਕਿਸਾਨ ਹੀ ਨੇ ਜਾਂ ਕੌਣ ਆ, ਇਸ ਦੇ ਬਾਰੇ ਤਾਂ ਨਹੀਂ ਕੁਝ ਕਿਹਾ ਜਾ ਸਕਦਾ ਕਿ ਜਿਹੜੇ ਟਰੈਕਟਰ ਟਰਾਲੀਆਂ ਨੂੰ ਇੱਥੋਂ ਮੌਕੇ ਦੇ ਉੱਪਰੋਂ ਲੈ ਕੇ ਜਾ ਰਹੇ ਆ, ਮੂੰਹ ਬੰਨੇ ਹੋਏ ਨੇ, ਤਾਂ ਇਹ ਕੌਣ ਨੇ ਇਸ ਦੇ ਬਾਰੇ ਤਾਂ ਨਹੀਂ ਕਿਹਾ ਜਾ ਸਕਦਾ, ਪਰ ਹੋ ਸਕਦਾ ਕਿ ਪੁਲਿਸ ਦੇ ਵੱਲੋਂ। ਇਹ ਤੁਹਾਡੇ ਟਰੈਕਟਰ ਟਰਾਲੀਆਂ ਸੀਗੇ?
ਹਾਂਜੀ ਹਾਂਜੀ।
ਹੈ ਇਹ ਤੁਹਾਡੇ ਸੀਗੇ ਟਰੈਕਟਰ ਟਰਾਲੀਆਂ ਇਹ?
ਤੁਹਾਡੇ ਟਰੈਕਟਰ ਟਰਾਲੀਆਂ ਸੀਗੇ ਇਹ ਤੁਹਾਡੇ ਸੀਗੇ ਇਹ? ਤਾਂ ਪੁੱਛਣ ਦੀ ਤਾਂ ਕੋਸ਼ਿਸ਼ ਕੀਤੀ ਅਸੀਂ ਕਿ ਟਰੈਕਟਰ ਟਰਾਲੀਆਂ ਕਿਹਦੇ ਸੀਗੇ, ਪਰ ਇਹਨਾਂ ਨੇ ਕੁਝ ਦੱਸਿਆ ਨਹੀਂ। ਸ਼ਾਇਦ ਹੋ ਸਕਦਾ ਕਿ ਪੁਲਿਸ ਦੇ ਵੱਲੋਂ ਹਾਇਰ ਕੀਤੇ ਹੋਣ ਇਹ ਲੋਕ। ਇੱਧਰਲੇ ਬੰਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਜਰਾ ਅੱਗੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਕੀ ਕਹਿੰਦੇ ਨੇ। ਤੁਹਾਡੇ ਨੇ ਜੀ ਟਰੈਕਟਰ ਟਰਾਲੀਆਂ ਇਹ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ।
ਹਾਂਜੀ, ਅੱਛਾ, ਕਿੱਥੋਂ ਕਿੱਥੋਂ ਆਏ ਸੀਗੇ, ਕਿੱਥੇ ਲੈ ਕੇ ਜਾ ਰਹੇ ਹੋ?
ਇਹ ਥਾਣੇ ਜਾ ਰਹੀਆਂ, ਸ਼ੰਭੂ ਥਾਣੇ ਜੀ।
ਅੱਛਾ, ਸ਼ੰਭੂ ਥਾਣੇ ਜਾ ਰਹੀਆਂ ਨੇ।
ਹਾਂ ਜੀ, ਹਾਂ ਜੀ।
ਸ਼ੰਭੂ ਬਾਰਡਰ ਤੇ ਅਸੀਂ ਇਸ ਵੇਲੇ ਜਿੱਥੇ ਕਿਸਾਨਾਂ ਦਾ ਅੰਦੋਲਨ ਖਾਲੀ ਕਰਵਾਇਆ ਜਾ ਰਿਹਾ, ਕਿਸਾਨਾਂ ਨੂੰ ਭੇਜ ਦਿੱਤਾ ਗਿਆ ਹੈ ਔਰ ਜਿਹੜਾ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਸੀ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜੇਸੀਬੀ ਮਸ਼ੀਨ ਦੇ ਨਾਲ ਤੋੜਿਆ ਜਾ ਰਿਹਾ। ਤਾਂ ਸਿੱਧੀ ਤਸਵੀਰ ਦੇਖ ਸਕਦੇ ਹੋ ਤੁਸੀਂ pro punjab tv ਤੇ ਐਕਸਕਲੂਸਿਵ ਤਸਵੀਰ ਅਸੀਂ ਇਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਹਾਈਵੇ ਖਾਲੀ ਕਰਵਾਉਣ ਦੇ ਲਈ ਕਾਰਵਾਈ ਸ਼ੁਰੂ ਕੀਤੀ ਗਈ ਹੈ, ਇਹ ਕਾਰਵਾਈ ਵਿੱਢੀ ਗਈ ਹੈ। ਤਾਂ ਜਿਹੜਾ ਇੰਤਜ਼ਾਮ ਕੀਤਾ ਗਿਆ ਸੀ ਕਿਸਾਨਾਂ ਦੇ ਵੱਲੋਂ ਰੁਕਣ ਦੇ ਲਈ ਠਾਰ ਬਣਾਈ ਗਈ ਸੀਗੀ, ਉਸ ਠਾਰ ਨੂੰ ਤੋੜ ਦਿੱਤਾ ਗਿਆ ਹੈ। ਤਾਂ ਇਹ ਦੇਖੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਐਕਸ਼ਨ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਮੌਕੇ ਦੀ ਤਸਵੀਰ ਦਿਖਾ ਰਹੇ ਹਾਂ ਅਸੀਂ ਤੁਹਾਨੂੰ। ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ ਜਿੱਥੇ ਵੱਡੀਆਂ ਵੱਡੀਆਂ ਮਸ਼ੀਨਾਂ ਜੇਸੀਬੀ ਲਗਾਈਆਂ ਗਈਆਂ ਨੇ, ਹੈਡਰਾ ਕ੍ਰੇਨਸ ਲਗਾਈਆਂ ਗਈਆਂ ਨੇ, ਇਹਨਾਂ ਦੇ ਨਾਲ ਤੋੜਿਆ ਜਾ ਰਿਹਾ ਹੈ। ਜਿਹੜੇ ਅਠਾਰਾਂ ਬਣਾਈਆਂ ਗਈਆਂ ਸੀਗੀਆਂ ਕਿਸਾਨਾਂ ਦੇ ਵੱਲੋਂ ਆਪਣੇ ਰੁਕਣ ਦੇ ਲਈ ਮੌਕੇ ਦੇ ਉੱਪਰ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਢਹਿ ਢੇਰੀ ਕੀਤਾ ਜਾ ਰਿਹਾ। ਤਾਂ ਟਰੈਕਟਰ ਅਜੇ ਇੱਥੇ ਖੜੇ ਆ, ਅੱਗੇ ਵੀ ਚੱਲ ਕੇ ਤਸਵੀਰ ਦਿਖਾਵਾਂਗੇ ਕਿ ਮੌਕੇ ਦਾ ਮਾਹੌਲ ਕੀ ਆ, ਮੌਕੇ ਦੇ ਇੰਤਜ਼ਾਮ ਕੀ ਨੇ। ਪੁਲਿਸ ਹੀ ਪੁਲਿਸ ਸਾਰੇ ਪਾਸੇ ਨਜ਼ਰ ਆ ਰਹੀ ਆ। ਤਾਂ ਜਿੱਥੇ ਇੱਕ ਪਾਸੇ ਤੋੜ ਦਿੱਤਾ ਗਿਆ ਹੈ, ਤਮਾਮ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਸੀ ਕਿਸਾਨਾਂ ਦੇ ਵੱਲੋਂ ਕੀਤੇ ਗਏ, ਬਾਕੀ ਇੱਥੇ ਕਿਸਾਨ ਕੋਈ ਫਿਲਹਾਲ ਨਜ਼ਰ ਆ ਨਹੀਂ ਰਿਹਾ। ਤਾਂ ਟਰੈਕਟਰ ਖੜੇ ਆ, ਟਰਾਲੀਆਂ ਖੜੀਆਂ ਨੇ। ਤਾਂ ਮੌਕੇ ਦੀ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਕਿ ਮੌਕੇ ਤੇ ਗਰਾਊਂਡ ਜ਼ੀਰੋ ਤੇ ਤਸਵੀਰ ਕੀ ਹੈ, ਗਰਾਊਂਡ ਜ਼ੀਰੋ ਦੀ ਤਸਵੀਰ ਕੀ ਕਹਿੰਦੀ ਹੈ। ਪੁਲਿਸ ਹੀ ਪੁਲਿਸ ਸਾਰੇ ਪਾਸੇ ਨਜ਼ਰ ਆ ਰਹੀ ਹੈ, ਗੱਡੀਆਂ ਭਰ ਭਰ ਕੇ ਜੋ ਪੁਲਿਸ ਮੌਕੇ ਦੇ ਉੱਪਰ ਪਹੁੰਚੀ ਹੋਈ ਹੈ। ਅਗਲੇ ਪਾਸੇ ਦੀ ਤਸਵੀਰ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਅਗਲੇ ਪਾਸੇ ਦੀ ਤਸਵੀਰ ਕੀ ਕਹਿੰਦੀ ਹੈ। ਪਰ ਇਹ ਹਾਈਵੇ ਅੱਜ ਰਾਤ ਤੱਕ ਕਲੀਅਰ ਕਰਨਾ, ਫਿਲਹਾਲ ਅੱਜ ਰਾਤ ਤੱਕ ਕਲੀਅਰ ਹੋਣਾ ਔਖਾ ਬਹੁਤ ਹੈ ਕਿਉਂਕਿ ਟਰੈਕਟਰ ਟਰਾਲੀਆਂ ਖੜੀਆਂ ਬਹੁਤ ਨੇ। ਇਸ ਤਰੀਕੇ ਦੇ ਇੰਤਜ਼ਾਮ ਕਰਨੇ ਸ਼ੁਰੂ ਕੀਤੇ ਸੀ ਕਿਸਾਨਾਂ ਨੇ ਕਿਉਂਕਿ ਗਰਮੀ ਆ ਚੁੱਕੀ ਹੈ, ਗਰਮੀ ਆਉਣ ਕਰਕੇ ਇਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਸੀ। ਪਰ ਸ਼ੰਭੂ ਬਾਰਡਰ ਕਿਹਾ ਜਾ ਸਕਦਾ ਕਿ ਖਾਲੀ ਕਰਵਾ ਲਿਆ ਗਿਆ, ਸ਼ੰਭੂ ਬਾਰਡਰ ਖਾਲੀ ਕਰਵਾ ਲਿਆ ਗਿਆ। ਮੌਕੇ ਦੇ ਉੱਪਰ ਕੋਈ ਕਿਸਾਨ ਇੱਥੇ ਫਿਲਹਾਲ ਨਜ਼ਰ ਆ ਨਹੀਂ ਰਿਹਾ। ਸ਼ਾਇਦ ਇਸ ਪਾਸਿਓਂ ਵੀ ਜਿਹੜਾ ਤੋੜ ਦਿੱਤਾ ਗਿਆ, ਇਸ ਪਾਸਿਓਂ ਪਰਲੇ ਬੰਨੇ ਜਿਹੜੀਆਂ ਅਠਾਰਾਂ ਬਣਾਈਆਂ ਹੋਈਆਂ ਸੀਗੀਆਂ ਉਹ ਵੀ ਤੋੜ ਦਿੱਤੀਆਂ ਗਈਆਂ, ਕਿਉਂਕਿ ਇਹ ਇੰਤਜ਼ਾਮ ਕਿਸਾਨਾਂ ਵੱਲੋਂ ਕੀਤੇ ਗਏ ਸੀਗੇ ਮੌਕੇ ਦੇ ਉੱਪਰ, ਤਾਂ ਇਹਨਾਂ ਨੂੰ ਵੀ ਤੋੜ ਦਿੱਤਾ ਗਿਆ।
ਜੀਸੀਬੀ ਮਸ਼ੀਨ ਮੰਗਾਈ ਗਈ ਹੈ ਬਕਾਇਦਾ ਤੌਰ ਤੇ। ਆ ਦੇਖੋ, ਇੱਧਰ ਵੀ ਪੂਰਾ ਜਿਹੜਾ ਇੰਤਜ਼ਾਮ ਸੀ, ਆ ਸਾਰਾ ਇੰਤਜ਼ਾਮ ਦੇਖੋ, ਇਹ ਸਭ ਕੁਝ ਤੋੜ ਦਿੱਤਾ ਗਿਆ। ਇਹ ਪ੍ਰਬੰਧ ਜਿਹੜੇ ਕੀਤੇ ਗਏ ਸੀ, ਇਹਨਾਂ ਨੂੰ ਢਹਿ ਢੇਰੀ ਮੌਕੇ ਤੇ ਕਰ ਦਿੱਤਾ ਗਿਆ ਹੈ, ਜਿੱਥੇ ਤਮਾਮ ਤਰ੍ਹਾਂ ਦੇ ਇੰਤਜ਼ਾਮ ਸੀ। ਅੰਦਰ ਫਰਿੱਜ ਪਈ ਹੈ, ਕੂਲਰ ਪਿਆ ਹੈ ਔਰ ਅੰਦਰ ਬਾਲਟੀਆਂ, ਨਹਾਉਣ ਦਾ ਸਾਰਾ ਸਮਾਨ ਸੀਗਾ। ਇੱਕ ਮੋਟਰਸਾਈਕਲ ਵੀ ਅੰਦਰ ਖੜਾ ਹੈ, ਪੀਬੀ ਜ਼ੀਰੋ ਦੋ ਨੰਬਰ ਮੋਟਰਸਾਈਕਲ ਹੈ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਦਾ ਇਹ ਸ਼ੈੱਡ ਹੈ, ਕਿਉਂਕਿ ਅੰਦਰ ਇਹਨਾਂ ਦੇ ਝੰਡੇ ਪਏ ਆ ਔਰ ਇਹ ਗੱਦੇ ਸੀਗੇ। ਤਾਂ ਇਹ ਪੂਰਾ ਸ਼ੈੱਡ ਢਹਿ ਢੇਰੀ ਕਰ ਦਿੱਤਾ ਗਿਆ, ਤੋੜ ਦਿੱਤਾ ਗਿਆ। ਅੱਗੇ ਟਰੈਕਟਰ ਟਰਾਲੀਆਂ ਖੜੇ ਆ, ਜਿਹੜੇ ਸਾਧਨ, ਇਹਨਾਂ ਨੂੰ ਕੋਈ ਨੁਕਸਾਨ ਨਹੀਂ ਕੀਤਾ ਗਿਆ, ਪਰ ਪੁਲਿਸ ਹੀ ਪੁਲਿਸ ਸਾਰੇ ਪਾਸੇ ਨਜ਼ਰ ਆਊਗੀ। ਥੱਲੇ ਵੀ ਦੇਖੋਗੇ ਤੁਸੀਂ ਤਾਂ ਅਗਲੇ ਪਾਸੇ ਦੀ ਵੀ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਅਗਲੇ ਪਾਸੇ ਦਾ ਮਾਹੌਲ ਕੀ ਹੈ। ਤਾਂ ਫਿਲਹਾਲ ਸ਼ੰਭੂ ਬਾਰਡਰ ਤੇ ਅਗਲੇ ਪਾਸੇ ਤਾਂ ਜ਼ਰੂਰ ਪੁਲਿਸ ਨਜ਼ਰ ਆ ਰਹੀ ਹੈ, ਪਰ ਫਿਲਹਾਲ ਪਿਛਲੇ ਬੰਨੇ ਜੀਸੀਬੀ ਦੇ ਨਾਲ ਤੋੜ ਦਿੱਤੀਆਂ ਗਈਆਂ ਨੇ। ਬਹੁਤ ਸਾਰੀਆਂ ਜਿਹੜੀਆਂ ਅਠਾਰਾਂ ਬਣਾਈਆਂ ਗਈਆਂ ਸੀ, ਉਹਨਾਂ ਨੂੰ ਤੋੜ ਦਿੱਤਾ ਗਿਆ। ਇਸ ਪਾਸੇ ਵੀ ਅਗਲੇ ਬੰਨੇ ਦੇ ਇੰਤਜ਼ਾਮ, ਅਗਲੇ ਬੰਨੇ ਦੇ ਪ੍ਰਬੰਧ ਜਿਹੜੇ ਆ, ਉਹ ਅਸੀਂ ਦਿਖਾਉਣ ਦੀ ਕੋਸ਼ਿਸ਼ ਤੁਹਾਨੂੰ ਕਰ ਰਹੇ ਹਾਂ ਕਿ ਅਗਲੇ ਬੰਨੇ ਦੇ ਇੰਤਜ਼ਾਮ ਕੀ ਹੈ। ਤਾਂ ਸ਼ੰਭੂ ਬਾਰਡਰ ਨੂੰ ਖਾਲੀ ਕਰਵਾਉਣ ਦੀ ਕਵਾਇਦ ਸ਼ੁਰੂ ਕੀਤੀ ਗਈ ਹੈ। ਮੌਕੇ ਦੇ ਉੱਪਰ ਭਾਰੀ ਪੁਲਿਸ ਫੋਰਸ ਹੈ। ਡੀਆਈਜੀ ਹਰਮਨਵੀਰ ਸਿੰਘ ਗਿੱਲ ਨੇ। ਕੋਸ਼ਿਸ਼ ਕਰਦੇ ਹਾਂ, ਗੱਲਬਾਤ ਕਰਦੇ ਹਾਂ ਕੀ ਕਹਿ ਰਹੇ ਨੇ।
ਮੰਗ ਕੀ ਕਰਨੀ ਆ ਜੀ? ਜਿਹੜਾ ਬੰਦਾ ਇੱਕ ਬੰਦੇ ਨੂੰ ਇੱਕ ਟਰੱਕ ਦਾ ਭਾੜਾ ਜਿਹਨੂੰ ਪੰਜ ਹਜ਼ਾਰ ਪੈ ਰਿਹਾ ਦਿੱਲੀ ਦਾ, ਉਹ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੇ ਰਿਹਾ, ਉਹ ਦੁਖੀ ਹੋਈ ਹੋਊਗਾ ਜੀ।
ਬਿਲਕੁਲ। ਹੂੰ ਸਰ, ਸਵੇਰੇ ਸਵੇਰੇ ਅਨਾਉਂਸਮੈਂਟ ਵੀ ਜਿਹੜੀ ਹੈ ਕਰਕੇ ਇਤਲਾਹ ਕਰ ਦਿੱਤੀ ਗਈ ਸੀ ਕਿਸਾਨਾਂ ਨੂੰ ਕਿ ਤੁਸੀਂ ਇੱਥੋਂ ਧਰਨਾ ਸਮਾਪਤ ਹੋ ਚੁੱਕਿਆ, ਤੁਸੀਂ ਜਾ ਸਕਦੇ ਹੋ।
ਫਿਰ ਸਾਰਿਆਂ ਦਾ ਧਿਆਨ ਰੱਖਣਾ ਚਾਹੀਦਾ। ਉਹ ਤਾਂ ਵੇਖੋ ਜੀ, ਮੌਕੇ ਤੇ ਅਸੀਂ ਆ ਕੇ ਕਰਨਾ ਹੀ ਹੁੰਦਾ। ਉਹ ਤਾਂ ਇੱਕ ਸੌ ਇਕੱਤੀ ਧਾਰਾ ਹੈਗੀ ਬੀ ਐਨ ਐਸ ਐਸ ਦੀ। ਪਹਿਲਾਂ ਐਡਵਾਂਸ ਇੱਕ ਦਿਨ ਪਹਿਲਾਂ ਥੋੜ੍ਹਾ ਹੁੰਦਾ, ਉਹ ਤਾਂ ਮੌਕੇ ਤੇ ਆ ਕੇ ਉਹਨਾਂ ਨੂੰ ਪਤਾ ਹੀ ਹੈ ਵੀ ਅਸੀਂ ਅਨਲੌਫੁਲ ਅਸੈਂਬਲੀ ਹੈ ਇਹ। ਸੋ ਸਾਡੇ ਕੋਲ ਪਾਵਰ ਹੈਗੀ ਆ, ਸਾਡਾ ਇੱਕ ਸਬ ਇੰਸਪੈਕਟਰ ਵੀ ਇਹ ਅਸੈਂਬਲੀ ਨੂੰ ਤਿੱਤਰ ਬਿੱਤਰ ਕਰ ਸਕਦਾ।
ਕੀ ਸਿਚੁਏਸ਼ਨ ਹੈ ਸਰ? ਤੁਸੀਂ ਮੌਕੇ ਦੇ ਉੱਪਰ ਜਦੋਂ ਪਹੁੰਚੇ ਸੀਗੇ ਤਾਂ ਈਜ਼ੀਲੀ ਕਿਸਾਨ ਰਾਜੀ ਸੀਗੇ ਇੱਥੋਂ ਜਾਣ ਨੂੰ?
ਬਿਲਕੁਲ ਰਾਜੀ ਆ ਜੀ। ਵੇਖੋ, ਅਸੀਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਨਾ ਕਿਸੇ ਨੇ ਉਹਨਾਂ ਸਾਨੂੰ ਕੋਈ ਕਿਹਾ, ਨਾ ਹੀ ਉਹਨਾਂ ਨੂੰ ਕਿਹਾ। ਉਹ ਆਪੇ ਉੱਠ ਕੇ ਸਾਨੂੰ ਕਹਿੰਦੇ ਘਰਾਂ ਜਾਣਾ, ਤੇ ਥੋੜ੍ਹੇ ਬਜ਼ੁਰਗ ਸੀ ਜਿਹੜੇ ਤੀਹ ਚਾਲੀ, ਉਹ ਸਾਡੀ ਬੱਸ 'ਚ ਬਹਿ ਗਏ। ਉਹ ਕਹਿੰਦੇ ਸਾਨੂੰ ਘਰਾਂ ਨੂੰ ਛੱਡ ਆਇਓ, ਤੇ ਛੱਡ ਆਉਣਗੇ ਜਾ ਕੇ ਹੁਣੇ।
ਕੋਈ ਡਿਟੇਨ ਵੀ ਇੱਥੋਂ ਕੀਤੇ ਨੇ ਜਾਂ ਫਿਰ ਘਰਾਂ ਨੂੰ ਹੀ ਭੇਜਿਆ ਜਾ ਰਿਹਾ?
ਨਹੀਂ, ਕੋਈ ਡਿਟੇਨ ਕਰਨ ਦੀ ਲੋੜ ਹੀ ਨਹੀਂ ਪਈ ਜੀ। ਡਿਟੇਨ ਤੇ ਤਾਂ ਕਰੀਏ ਨਾ ਵੀ ਜੇ ਅੱਗੋਂ ਕੋਈ ਸਾਨੂੰ ਕੁਛ ਕਹਿੰਦਾ। ਕਿਸੇ ਨੇ ਕੀਤਾ ਹੀ ਕੱਖ ਨਹੀਂ, ਆਪ ਹੀ ਗੱਡੀ 'ਚ ਬਹਿ ਗਏ। ਜਿਨ੍ਹਾਂ ਨੇ ਕਿਹਾ ਘਰ ਜਾਣਾ, ਘਰੇ ਜਾਣਾ। ਜੇ ਕੋਈ ਕਹੂਗਾ ਮੈਂ ਗ੍ਰਿਫਤਾਰੀ ਹੋਈ ਦੇਣੀ, ਫਿਰ ਗ੍ਰਿਫਤਾਰ ਕਰ ਲਾਂਗੇ।
ਅੱਜ ਰਾਤ ਤੱਕ ਸ਼ੰਭੂ ਬਾਰਡਰ ਕਲੀਅਰ ਹੋ ਜਾਏਗਾ?
ਬਿਲਕੁਲ ਜੀ।
ਸਵੇਰ ਤੱਕ ਰਸਤਾ ਚੱਲ ਪਏਗਾ ਜੀ?
ਵੇਖੋ, ਉਹ ਹਰਿਆਣੇ ਵਾਲਿਆਂ ਦਾ ਬੈਰੀਕੇਟਿੰਗ ਜਿਹੜੀ ਆ ਨਾ ਜੀ, ਉਹ ਕਦੋਂ ਰਿਮੂਵ ਕਰ, ਸਾਡਾ ਕਲੀਅਰ, ਸਾਡਾ ਕਲੀਅਰ ਆ।
ਆ ਪੰਜਾਬ ਵੱਲੋਂ ਪੰਜਾਬ ਵੱਲੋਂ ਤੁਹਾਡੇ ਵੱਲੋਂ ਕਲੀਅਰ ਹੈ।
ਤਾਂ ਡੀਆਈਜੀ ਹਰਮਨਵੀਰ ਸਿੰਘ ਗਿੱਲ ਸਾਡੇ ਨਾਲ ਸੀਗੇ, ਗੱਲਬਾਤ ਕਰਦੇ ਹਾਂ। ਸਰ, ਜਦੋਂ ਤੁਸੀਂ ਮੌਕੇ ਦੇ ਉੱਪਰ ਪਹੁੰਚੇ ਸੀਗੇ ਔਰ ਉਦੋਂ ਸਿਚੁਏਸ਼ਨ ਕੀ ਸੀਗੀ, ਕਿੰਨੇ ਕੁ ਕਿਸਾਨ ਮੌਕੇ ਦੇ ਉੱਪਰ ਹੈਗੇ ਸੀਗੇ ਸਰ?
ਕਿਸਾਨ ਜੀ ਉਦੋਂ ਤੋਂ ਵੇਖੋ ਹਨੇਰਾ ਸੀਗਾ, ਡੇਢ ਸੌ ਦੋ ਸੌ ਦੇ ਕਰੀਬ ਹੋਊਗਾ। ਜਦੋਂ ਅਸੀਂ ਆਏ, ਆਉਣ ਤੋਂ ਪਹਿਲਾਂ ਹੀ ਉਹ ਚਲੇ ਗਏ ਸੀਗੇ। ਚਾਲੀ ਪੰਜਾਹ ਜਿਹੜੇ ਸੀਗੇ ਉਹ ਕਹਿੰਦੇ ਸਾਨੂੰ ਅੱਗੇ ਛੱਡ ਦਿਓ, ਉਹਨਾਂ ਨੂੰ ਭੇਜਤਾ ਅਸੀਂ। ਜਿਹੜੇ ਉਹਨਾਂ ਚੋਂ ਕਹਿਣਗੇ ਘਰਾਂ 'ਚ ਛੱਡਣ ਨੂੰ, ਘਰਾਂ 'ਚ ਛੱਡ ਦਾਂਗੇ ਉਹਨਾਂ।
ਜਿਹੜੇ ਉਹਨਾਂ ਦੇ ਵਹੀਕਲਸ ਨੇ ਸਰ, ਜਿਵੇਂ ਟਰੈਕਟਰ ਟਰਾਲੀਆਂ ਨੇ, ਇਹਨਾਂ ਦਾ ਕੀ ਕੀਤਾ ਜਾਏਗਾ ਮੌਕੇ ਤੋਂ? ਉਹਨਾਂ ਨੂੰ ਕਿਹਾ ਜਾਏਗਾ ਇੱਥੋਂ ਰਿਮੂਵ ਕਰਨ ਦੇ ਲਈ?
ਉਹ ਅਸੀਂ ਸਾਈਡ ਤੇ ਇੱਕ ਯਾਰਡ ਅਸੀਂ ਡਿਸਾਈਡ, ਇੱਕ ਜਗ੍ਹਾ ਸਿਲੈਕਟ ਕੀਤੀ ਹੈ ਜੀ, ਉੱਥੇ ਉਹਨਾਂ ਨੂੰ ਰੱਖਾਂਗੇ। ਇਹਨਾਂ ਦੀਆਂ ਜਿੰਨੀਆਂ ਵੀ ਟਰੈਕਟਰ ਟਰਾਲੀਆਂ, ਹੋਰ ਵੀ ਜਿਹੜਾ ਇਹਨਾਂ ਦਾ ਕੋਈ ਸਮਾਨ ਹੈਗਾ, ਉਹ ਡੀਐਸਪੀ ਘਨੌਰ ਨੇ ਸਾਡੇ ਇਸ ਦੇ ਨੋਡਲ ਅਫਸਰ, ਉਹ ਸਾਰਾ ਕੁਝ ਉਹਨਾਂ ਕੋਲ ਜਦੋਂ ਆਉਣਗੇ ਆਪਦਾ ਸਬੂਤ ਦੇ ਕੇ ਉਹਨਾਂ ਕੋਲ ਜਿਹੜੀ ਚੀਜ਼ ਉਹਨਾਂ ਦੀ ਹੋਊਗੀ ਉਹਨਾਂ ਨੂੰ ਵਾਪਸ ਕਰ ਦਾਂਗੇ।
ਠੀਕ ਹੈ, thank you. ਤਾਂ ਤਾਂ ਸ਼ੰਭੂ ਬਾਰਡਰ ਅੱਜ ਰਾਤ ਤੱਕ ਖਾਲੀ ਹੋ ਜਾਏਗਾ, ਕਿਉਂਕਿ ਮੌਕੇ ਦੇ ਉੱਪਰ ਡੀਆਈਜੀ ਹਰਮਨਵੀਰ ਸਿੰਘ ਗਿੱਲ ਸੀਗੇ ਸਾਡੇ ਨਾਲ, pro punjab tv ਨਾਲ ਗੱਲ ਕਰ ਰਹੇ ਸੀਗੇ ਔਰ ਉਹ ਬਕਾਇਦਾ ਤੌਰ ਤੇ ਭਾਰੀ ਪੁਲਿਸ ਫੋਰਸ ਤੁਸੀਂ ਦੇਖ ਸਕਦੇ ਹੋ। ਸ਼ੰਭੂ ਬਾਰਡਰ ਦੀ ਤਸਵੀਰ ਹੈ ਇਹ। ਸ਼ੰਭੂ ਬਾਰਡਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਭਾਰੀ ਪੁਲਿਸ ਫੋਰਸ ਹੈ, ਭਾਰੀ ਅਮਲਾ ਮੌਕੇ ਦੇ ਉੱਪਰ ਤਾਇਨਾਤ ਹੈ। ਤਾਂ ਸ਼ੰਭੂ ਬਾਰਡਰ ਤਕਰੀਬਨ ਖਾਲੀ ਹੋ ਚੁੱਕਿਆ ਹੈ। ਸ਼ੰਭੂ ਬਾਰਡਰ ਤੇ ਮੌਕੇ ਦੇ ਉੱਪਰ ਭਾਰੀ ਪੁਲਿਸ ਫੋਰਸ ਤਾਇਨਾਤ ਹੈ। ਮੌਕੇ ਦੇ ਉੱਪਰ ਜਿੰਨੇ ਕਿਸਾਨ ਸੀਗੇ, ਜਿਸ ਤਰੀਕੇ ਨਾਲ ਡੀਆਈਜੀ ਹਰਮਨਵੀਰ ਸਿੰਘ ਗਿੱਲ ਹੁਣਾਂ ਨੇ ਦੱਸਿਆ ਕਿ ਉਹਨਾਂ ਨੂੰ ਅਸੀਂ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ ਤਾਂ ਉਹ ਰਾਜੀ ਹੋ ਗਏ ਸੀ ਇੱਥੋਂ ਜਾਣ ਦੇ ਲਈ। ਤਾਂ ਸ਼ੰਭੂ ਬਾਰਡਰ ਤੇ ਜਿਹੜਾ ਅੰਦੋਲਨ ਚੱਲ ਰਿਹਾ ਸੀ ਕਿਸਾਨਾਂ ਦੇ ਵੱਲੋਂ, ਕਿਸਾਨ ਇੱਥੇ ਨਹੀਂ ਗਏ। ਹੁਣ ਪੁਲਿਸ ਮੌਕੇ ਦੇ ਉੱਪਰ ਪਹੁੰਚੀ ਤਾਂ ਇਹਨਾਂ ਨੂੰ ਇੱਥੋਂ ਹਟਾ ਦਿੱਤਾ ਗਿਆ ਕਿਸਾਨਾਂ ਨੂੰ। ਟਰੈਕਟਰ ਟਰਾਲੀਆਂ ਜਿਹੜੇ ਉਹਨਾਂ ਦੇ ਸਾਧਨ ਨੇ, ਉਹਦੇ ਲਈ ਬਕਾਇਦਾ ਤੌਰ ਤੇ ਇੱਕ ਯਾਰਡ ਬਣਾਇਆ ਗਿਆ ਔਰ ਟਰੈਕਟਰ ਟਰਾਲੀਆਂ ਤੇ ਬਾਕੀ ਦੇ ਜਿਹੜੇ ਸਾਧਨ ਨੇ ਉਹਨਾਂ ਨੂੰ ਉੱਥੇ ਭਿਜਵਾਇਆ ਜਾਏਗਾ ਔਰ ਉੱਥੋਂ ਫਿਰ ਜਿਹੜੇ ਜਿਹਦਾ ਜੋ ਸਾਧਨ ਹੋਏਗਾ ਆਪੋ ਆਪਣੇ ਡਾਕੂਮੈਂਟ ਦਿਖਾ ਕੇ ਉੱਥੋਂ ਲਿਜਾ ਸਕਦਾ। ਤਾਂ ਸ਼ੰਭੂ ਬਾਰਡਰ ਪੰਜਾਬ ਵਾਲੇ ਪਾਸਿਓਂ ਖਾਲੀ ਹੋ ਜਾਏਗਾ ਅੱਜ ਰਾਤ ਤੱਕ, ਕਿਉਂਕਿ ਮੌਕੇ ਦੇ ਉੱਪਰ ਜੇਸੀਬੀ, ਵੱਡੀਆਂ ਵੱਡੀਆਂ ਮਸ਼ੀਨਾਂ ਲਗਾਈਆਂ ਗਈਆਂ ਨੇ ਔਰ ਹਰਿਆਣੇ ਵਾਲੇ ਪਾਸਿਓਂ ਬੈਰੀਕੇਡ ਕਦੋਂ ਹਟਦੇ ਦੇਖਣਾ ਹੋਏਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ Vikram Singh, pro Punjab T V, Shambhu barrier.